ਕੋਈ ਬੰਦਾ ਦੇ।
ਸ਼ੇਰ ਸੁਣਾ ਦੇ ਕੋਈ।
ਸ਼ੇਰ ਸਨਾ ਦਾ
ਹਾਂ ਹਾਂ ਹਾਂ।
ਹਾਂ
ਦੌਲਤ ਸ਼ੌਹਰਤ ਮਿਲ ਜਾਣੀ
ਆਏ ਹਾਏ।
ਹਾਂ
ਮਿਲ ਜਾਣਾ ਪੈਸਾ ਇੱਥੇ।
ਠੀਕ ਹੈ
ਹੂੰ।
ਮਾਂ ਪਿਓ ਵਰਗੀ ਕੋਈ ਪੂਜਾ ਨਹੀਂ ਭਾਵੇਂ ਲੱਖ ਮੱਥੇ ਟੇਕੇ।
ਵਾਹ ਵਾਹ ਵਾਹ। ਵਾਹ ਘੈਂਟ ਆ ਨਾ।
ਇਸ ਪਿਆਰੀ ਜ਼ਿੰਦਗੀ 'ਚ ਲੱਖ ਹੋਈਏ ਛਾਪੇ ਨਹੀਂ ਲੱਭਣੇ ਨਹੀਂ ਲੱਭਣੇ ਮਾਪੇ ਨਹੀਂ
ਕੀ ਬਾਤ ਹੂੰ।
ਵਾਹ ਵਾਹ ਵਾਹ।
ਲੱਭਣੇ ਨਹੀਂ ਲੱਭਣੇ ਮਾਪੇ।
ਸਾਰੇ ਇਹ ਕੰਮ ਸ਼ੇਅਰ ਕਰ ਦੋ ਬਈ ਸੋਤੇ ਨੀ ਜਿਹੜਾ ਪਿਆਰ ਕਰਦੇ ਦੇਖਦੇ ਆ ਨਾ।
ਤੇ ਇੱਕ-
ਜਮਾ ਸਹੀ ਗੱਲ ਕਹੀ ਆ
ਹਾਂ।
ਹਾਂਜੀ ਅੱਗੇ ਇੱਕ ਹੋਰ ਸੀਗਾ ਅਮ ਸਾਡਾ ਲੁੱਟਿਆ ਚੈਨ ਵਿਛੋੜਿਆਂ ਨੇ ਅੱਖਾਂ ਕਰ ਲਾਉਂਦੀਆਂ ਨੇ ਲੋਕੀ ਰੱਬ ਨੂੰ ਚੇਤੇ ਕਰਦੇ ਨੇ ਸਾਨੂੰ ਜ਼ਿਆਦਾ ਤੇਰੀਆਂ ਆਉਂਦੀਆਂ ਨੇ ਸਾਨੂੰ ਜ਼ਿਆਦਾ ਤੇਰੀਆਂ ਆਉਂਦੀਆਂ।
ਬਹੁਤ ਘੈਂਟ ਯਾਰ ਬਹੁਤ ਘੈਂਟ। ਹਾਂ। ਅੱਛਾ। ਹੂੰ। ਹੂੰ। ਆਏ ਹਾਏ ਹਾਏ। ਘੈਂਟ ਆ ਯਾਰ ਤਾਂ ਪੂਰਾ ਸ਼ਾਇਰ ਆ ਬੰਦਾ।
ਜਿਹਨੂੰ ਦਿਲ ਦੇ ਵਿੱਚ ਵਛਾਇਆ ਸੀ ਉਹ ਪੱਖ ਗੈਰਾਂ ਦਾ ਲੈਂਦੇ ਨੇ
ਹਾਂ। ਆਏ ਹਾਏ।
ਕੀ ਬਾਤ ਆ
ਤੇਰੇ ਆ ਤੇਰੇ ਹਾਂ ਗੁਰਪ੍ਰੀਤ ਨੂੰ ਉੱਤੋਂ ਉੱਤੋਂ ਕਹਿੰਦੇ
ਕੀ ਖੁੱਲ ਗਿਆ ਦਾ ਆਏ ਹਾਏ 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 ਗੁਰਪ੍ਰੀਤ ਨੂੰ ਉੱਤੋਂ
ਇਹ
ਗੁਰਪ੍ਰੀਤ ਨੂੰ
ਉੱਤੋਂ ਕਹਿੰਦੇ ਨੇ।
ਤੇਰਾ ਤੇਰੇ ਆ ਤੇਰੇ ਸਹੀ ਗੱਲ ਆ ਬਈ ਹੁੰਦੇ ਆ
ਐ ਠੀਕ ਹੈ। ਹਾਂ,
ਅੰਦਰੋਂ
ਵਿੱਚ
ਕਰ ਦੋ ਸ਼ੇਅਰ। ਹਾਂ।
ਅੰਦਰੋਂ ਮੈਲੇ ਦਾਗ ਜਹੇ।
ਵਾਹ।
ਭਾਈ ਸ਼ੇਅਰ ਕਰਦੇ ਰਹੋ ਯਾਰ
ਹਾਂ।
ਹਾਂਜੀ।
ਨਾਲ ਚੱਲਦੀ ਚੱਲਦੀ ਵੀਡੀਓ ਨੂੰ ਠੀਕ ਹੈ ਨਾ
ਹਾਂ ਹਾਂ।
ਹਾਂਜੀ ਹਾਂਜੀ।
ਚੱਕ ਦੇ। ਹਾਂ ਹਾਂ।
ਅੰਦਰੋਂ ਮੈਲੇ ਦਾਗ ਜਹੇ
ਅੱਛਾ
ਅੱਛਾ।
ਬਾਹਰੋਂ ਕੋਰਾ ਸਫਾ ਕੇ ਹੁੰਦੇ ਨੇ।
ਆਏ ਹਾਏ ਹਾਏ ਹਾਏ।
ਜਿਹਨੂੰ ਗੁਰਪ੍ਰੀਤ ਪਿਆਰ ਕਰੇ ਉਹ
ਹਾਂ
ਅੱਛਾ।
ਬੇਵਫਾ ਕਿਉਂ ਹੁੰਦੇ ਨੇ? ਉਹ ਬੇਵਫਾ
ਵਾਹ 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 ਵਾਹ।
ਹਾਏ ਕੀ
ਕਿਉਂ?
ਓਏ ਯਾਦ ਕਿਵੇਂ ਕਰਦਾ ਇੰਨੇ ਤੂੰ ਕੀ ਖਾਣਾ ਭੈਣ ਦਾ ਵੀਰਾ?
ਹਾਂ ਬਸ ਅੰਦਰੋਂ ਆਪ ਹੀ ਬਣ ਬਣ ਆਈ ਜਾ।
ਬੜਾ ਯਾਰ ਅੱਛਾ ਮੈਨੂੰ ਇੱਕ ਇੱਕ ਗੱਲ ਲਵਲੀ ਇੱਕ ਹੋਰ ਗੱਲ ਆ ਇਹ ਤੂੰ ਮੰਨ ਕੇ ਚੱਲ ਕਾਪੀ ਤੇ ਲਿਖਦਾ ਕਿ ਨਾਲ ਦੀ ਨਾਲ ਹੀ ਵੈਸੇ ਲਿਖੀ ਜਾਂਦਾ ਕੰਮ
ਹਾਂ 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 ਹਾਂ। ਐਂ ਚੱਕੀ ਨੇ ਕੰਮ।
ਕਿਹੜਾ ਲਿਖਣਾ ਪੈਂਦਾ ਦਿਮਾਗ 'ਚ ਲਿਆਉਣੇ ਪੈਂਦੇ ਬਾਅਦ ਵਿੱਚ ਕੋਈ ਟੈਨਸ਼ਨ ਨਹੀਂ
ਅੱਛਾ
ਵਾਹ ਯਾਰ ਕਮਾਲ ਕਰਦਾ ਨਾ ਯਾਰ ਬਈ ਯਾਰ
ਬਾਅਦ ਵਿੱਚ ਤੇ
ਹਾਂਜੀ
ਭੈਣ ਦੀ ਮਾਂ।
ਹਾਂਜੀ ਹਿੰਮਤ ਨਾ ਹਾਰਿਓ
ਹਾਂ।
ਹਾਂ
ਹਾਂ।
ਕਦੇ ਰੱਬ ਨਾ ਵਿਛਾ ਦਿਓ
ਹੂੰ।
ਠੀਕ ਹੈ
ਹੱਸਦੇ ਮੁਸਕਰਾਉਂਦੇ ਹੋਏ ਜ਼ਿੰਦਗੀ ਗੁਜ਼ਾਰਿਓ।
ਘੈਂਟ ਆ ਯਾਰ।
ਜੇ ਦੁੱਖ ਤਕਲੀਫਾਂ ਦਾ ਕਰਨਾ ਖਾਤਮਾ ਹਮੇਸ਼ਾ ਕਹਿੰਦੇ ਰਹੋ ਤੇਰਾ ਸੁੱਖ ਦਾ ਪਰਮਾਤਮਾ
ਹੂੰ।
ਕੀ ਬਾਤ ਹੈ
ਹਾਏ ਹਾਏ ਹਾਏ
ਤੇਰਾ ਸੁੱਖ ਦਾ
ਕੀ ਬਾਤ ਹੈ ਕੀ
ਵਾਹ ਵਾਹ ਵਾਹ।
ਪਰਮਾਤਮਾ।
ਆਹ ਤਾਂ ਗੱਲਾਂ ਹੀ ਡੂੰਘੀਆਂ ਲਿਖੀ ਅੰਦਰ ਖੂਖਾ ਚ ਬਹਿ ਕੇ ਲਿਖਦਾ ਕੀ?
ਹਾਂ ਯਾਰ ਬਈ ਪਤਾ ਗੱਲ ਕੀ ਆ ਬੰਦਾ ਐਂ ਦੇਖ ਲੈਂਦਾ ਵੀ ਯਾਰ ਅਗਲਾ ਫਨ ਸ਼ਨ ਜਾਂ ਕੁਝ ਹੋਰ ਆ ਬੰਦੇ ਦੇ ਨੇੜੇ ਹੋ ਕੇ ਮਾੜਾ ਮੋਟਾ ਦੇਖਣਾ ਚਾਹੀਦਾ ਵੀ ਬੰਦੇ ਦੇ ਅੰਦਰ ਕੀ ਚੱਲਦਾ ਯਾਰ ਹਨਾ ਉਹ ਜਮਾ ਹੋਰ ਵੀ ਬਹੁਤ ਸਾਰੀਆਂ ਗੁੱਝੀਆਂ ਗੱਲਾਂ ਪਤੰਦਰਾ ਕੀ ਕੀ ਲਿਖੀ ਬੈਠਾ ਯਾਰ
ਹਾਂ। ਹਾਂ। ਹੂੰ। ਤਾਂ ਮੇਰਾ ਬਾਟੀ ਕੱਢਦੇ ਯਾਰ। ਹੂੰ।
ਹਾਂਜੀ ਹਾਂਜੀ ਤੇ ਹੋਰ ਕੋਈ ਗਾਣਾ?
ਹੈ ਸੁਣਾ ਦੇ ਫਿਰ ਤੂੰ ਮੈਂ ਤਾਂ ਕਹਿੰਦਾ ਸ਼ੇਅਰ ਹੋਰ ਸੁਣਾ ਯਾਰ ਕੀ ਬਾਤ ਹੈ ਯਾਰ
ਹੂੰ।
ਸ਼ੇਅਰ ਵੀ ਹੋਰ ਵੀ ਸੁਣਾਵਾਂਗੇ ਸ਼ੇਅਰ।
ਹੂੰ
ਇੱਕ ਜਦੋਂ ਮੰਨ ਲਓ ਇਹ ਸ਼ੇਅਰ ਲਿਖੇ ਸੀ
ਹਾਂ
ਹੂੰ।
ਤੇ ਜਾਂ ਪਹਿਲੀ ਪਹਿਲੀ ਵਾਰ ਗਾਣਾ ਲਿਖਿਆ ਸੀ ਮੈਂ ਗਾਣਾ ਆਹ ਲਿਖਿਆ ਸੀ।
ਹੂੰ ਹੂੰ।
ਅ ਅਸੀਂ ਛੱਡ ਤੈਨੂੰ ਦਿੰਦੇ ਤੇਰੇ ਵਰਗੇ ਜੇ ਹੁੰਦੇ।
ਟਾੜਾ ਆਏ ਹਾਏ ਅਸੀਂ ਕਿਹੜਾ ਛੱਡ ਤੈਨੂੰ ਦਿੰਦੇ?
ਅਸੀਂ ਛੱਡ ਤੈਨੂੰ ਦਿੰਦੇ ਤੇਰੇ ਵਰਗੇ ਜੇ ਹੁੰਦੇ।
ਤੇਰੇ ਵਰਗੇ ਜੇ ਹੁੰਦੇ।
ਸਾਨੂੰ ਛੱਡ ਕੇ ਰਕਾਨੇ ਕਰ ਗੈਰਾਂ ਦਾ ਬਛਾਇਆ। ਜਿੰਨਾ ਪਹਿਲਾਂ ਸੀਗੇ ਹੱਸੇ ਉਹਨਾਂ ਛੱਡ ਕੇ ਰਵਾਇਆ।
ਅੰਦਰ ਦਾ ਪੱਕੀ ਸ਼ਿਵ
ਜਮਾ ਦਰਦ
ਡਿੱਗ ਪੈਂਦੇ ਨੇ ਜਮਾ ਜਿਹਦੇ ਮਾਣ ਕਰਦੇ ਸੀ ਹੁੰਦੇ।
ਕੁਮਾਰ ਬਟਾਲਵੀ ਹੈ। ਆਏ ਹਾਏ ਹਾਏ।
ਅਸੀਂ ਛੱਡ ਤੈਨੂੰ ਦਿੰਦੇ ਤੇਰੇ ਵਰਗੇ ਜੇ ਹੁੰਦੇ।
ਨਾ ਜ਼ਾਲਮਾ ਨਾ ਰਵਾਏਗਾ ਸਾਨੂੰ ਤੂੰ।
ਅਸੀਂ ਛੱਡ ਤੈਨੂੰ ਦਿੰਦੇ ਤੇਰੇ
ਬੜਾ ਦਰਦ ਲਿਖੀ ਬੈਠਾ
ਬਾਹਲਾ ਦਰਦ ਲਿਖੀ ਬੈਠਾ ਬੰਦਰਾ।
ਵਰਗੇ ਜੇ ਹੁੰਦੇ।
ਬਹੁਤ ਦਰਦ ਚੱਕੀ ਫਿਰਦਾ
ਅੱਗੇ ਜੀ ਤੇਰੇ ਪਿੱਛੇ ਆਉਣੇ ਸਾਰਾ ਛੱਡ ਦਿੱਤਾ ਘਰ ਬਾਰ ਨੀ
ਹਾਂ
ਅੱਛਾ।
ਬਣਾ ਬਾਲੀ ਗੁਰਪ੍ਰੀਤ ਕਰ ਬੈਠਾ ਸੀ ਪਿਆਰ ਨੀ ਤੇਰੇ ਪਿੱਛੇ ਆਉਣੇ ਸਾਰੇ ਛੱਡ ਦਿੱਤੇ ਯਾਰ ਨੀ ਅਸੀਂ ਤੇਰੇ ਉੱਤੇ ਸਦਾ ਮਰਦੇ ਸੀ ਹੁੰਦੇ ਅਸੀਂ ਛੱਡ ਤੈਨੂੰ ਦਿੰਦੇ ਤੇਰੇ
ਐਂ ਦਾ ਤਗੜਾ ਕੰਮ ਹੈ ਤਾਂ ਬਾਈ।
ਤੇਰੇ ਵਰਗੇ
ਵਰਗੇ ਜੇ ਹੁੰਦੇ ਅਸੀਂ ਛੱਡ ਤੈਨੂੰ ਦਿੰਦੇ ਤੇਰੇ ਵਰਗੇ ਜੇ ਹੁੰਦੇ।
ਬਹੁਤ ਯਾਰ ਬਹੁਤ ਤਗੜਾ ਕੰਮ ਹੈ ਕੋਈ ਜਵਾਬ? ਡੂੰਘਾ ਬੰਦਾ ਇਹ।
ਕੀ ਬਾਤ ਹੈ ਯਾਰ।
ਹਾਂਜੀ ਅਮਰਜੀਤ ਸਿੰਘ
ਚਲ ਠੀਕ ਹੈ ਭਾਈ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਵੇਖਣ ਲਈ ਧੰਨਵਾਦ ਹਮ,
ਬੰਦੇ ਬਹੁਤ ਜੁੜੇ ਆ ਬਾਈ ਦੇ ਨਾਲ ਅੱਛਾ ਇੱਕ ਗੱਲ ਹੋਰ ਹੈ
ਅਮਰਜੀਤ ਸਿੰਘ
ਹਾਂ ਹਾਂ ਹਾਂ
ਯਾਰ ਲਵਲੀ ਸੋਚਣ
ਕਨਾ Gurpreet Singh
ਹਾਂ
ਵੀ ਬੰਦਾ ਸ਼ਾਇਰੀ ਵੀ ਕਰਦਾ ਫਨ ਵੀ ਕਰਦਾ ਹਨਾ ਬਹੁਤ ਸਾਰੇ
Banawali ਸੋਤੋਂ ਬਹੁਤ ਵਧੀਆ
ਹੂੰ
ਬੰਦੇ ਮਤਲਬ ਵੀਡੀਓ ਦੇ ਵਿੱਚ ਬਹੁਤ ਕਿੰਤੂ ਪਰੰਤੂ ਕਰਦੇ ਆ ਤੈਨੂੰ ਪਤਾ ਜਿਵੇਂ ਲੋਕ ਚੱਲਦੀ ਆ ਹਨਾ।
ਹੂੰ ਉਹ ਤਾਂ ਚੱਲ ਚੱਲ ਹਾਂ ਹੂੰ
ਪਰ ਬੰਦਾ ਬਹੁਤ ਜ਼ਿਆਦਾ ਡੂੰਘੀਆਂ ਗੱਲਾਂ ਲਿਖੀ ਬੈਠਾ ਹਨਾ ਯਾਰ ਹਰ ਇੱਕ ਤਰ੍ਹਾਂ ਦਾ ਮੈਟਰ ਆ ਬੰਦੇ ਕੋਲੇ ਹਨਾ।
ਹੂੰ ਬਹੁਤ ਡੂੰਘੇ ਗੱਲ ਹੂੰ ਘੈਂਟ ਆ ਯਾਰ।
ਹੈਨਾ।
ਬਾਕੀ ਆਪਾਂ ਛੱਡੇ ਹੀ ਕੋਈ ਨਹੀਂ ਕੰਮ।